ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਪੰਜਾਬ ਦੇ ਫਿਰੋਜ਼ਪੁਰ ਦੇ ਆਸੇ-ਪਾਸੇ ਦੇ ਪਿੰਡਾਂ ਦੀਆਂ ਹੈ। ਜਿਹੜੀਆਂ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖੋ, ਕਿੰਨਾ ਪਾਣੀ ਸੜ ਚੁੱਕਿਆ ਹੈ। ਇਤਨਾ ਘਰ ਹੈ।
ਪੂਰਾ ਪਿੰਡ ਹੀ ਸਿਆਣੇ ਸਿਆਣੇ ਘਰਾਂ 'ਚ ਰਹਿ ਗਏ ਹਾਂ ਸਮਾਨ ਵਾਸਤੇ, ਤੇ ਲੈ ਕੇ ਬੱਚਾ ਆਪਦੇ ਦੋਵੇਂ ਜੀ, ਤੇ ਅਸੀਂ ਆਖਿਆ ਵੀ ਪਾਸੇ ਹੋ ਜਾਓ ਬੰਨ ਤੇ ਉੱਥੇ ਵੀ ਜੇ ਸ਼ਾਇਦ ਰਾਤ ਪਾਣੀ ਜ਼ਿਆਦਾ ਆ ਜਾਏ।
ਹਾਂ
ਉਹ ਕਿਤੇ ਨਾ ਇਹਦਾ ਪੈਰ ਜਿੱਥੇ ਆ ਟੋਇਆ ਜਿਹਾ ਬਣਿਆ, ਪੈਰ ਥਿਪ ਗਿਆ ਗੁੱਡੀ ਦਾ ਤੇ ਪੈਰ ਥਿਪਕਣ ਨਾਲ ਉਹ ਬੱਚਾ ਡਿੱਗ ਗਿਆ।
ਹਾਂ ਹਾਂ ਪਾਣੀ 'ਚ।
ਮਾੜਾ ਮੋਟਾ ਪਾਣੀ ਆਹੋ ਪੈ ਗਿਆ ਮੂੰਹ 'ਚ ਤੇ ਉਹ ਮਾੜਾ ਮੋਟਾ ਨੱਪ ਨੂੰ ਪਾਣੀ ਨਿਕਲ ਗਿਆ, ਉਹ ਤੋਂ ਬਾਅਦ ਠੀਕ ਤਾਂ।
ਇਹ ਕੁਝ।
ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਪੰਜਾਬ ਦੇ ਫਿਰੋਜ਼ਪੁਰ ਦੇ ਆਸੇ-ਪਾਸੇ ਦੇ ਪਿੰਡਾਂ ਦੀਆਂ ਹੈ। ਜਿਹੜੀਆਂ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖੋ, ਕਿੰਨਾ ਪਾਣੀ ਸੜ ਚੁੱਕਿਆ ਹੈ। ਇਤਨਾ ਘਰ ਹੈ।
ਮੈਮ, ਹੁਣ ਤਾਂ ਅਸੀਂ ਮਤਲਬ ਜੋ ਰੱਬ ਦਾ ਭਾਣਾ ਸੀ ਉਹ ਹੋ ਗਿਆ। ਬਾਕੀ ਸਾਡੇ ਘਰ ਦਾ ਵੀ ਕਾਫੀ ਨੁਕਸਾਨ ਹੋਇਆ ਹੈ ਤੇ ਬੱਚਾ।
ਇਹਦੇ ਵਿੱਚ ਹੀ ਤੁਹਾਡਾ ਬੱਚਾ ਚਲਾ ਗਿਆ। ਕਿਸ ਤਰ੍ਹਾਂ ਕੀ ਘਟਨਾ ਹੋਈ ਸੀ?
ਹਾਂਜੀ। ਘਟਨਾ ਬਾਰੇ ਜੇ ਕਿ ਮੈਮ ਜੀ ਅਸੀਂ ਮਤਲਬ ਬਾਬਾ ਜੀ ਨੇ ਆਵਾਜ਼ ਦਿੱਤੀ ਸੀ ਤੇ ਅਸੀਂ ਮਤਲਬ ਘਰੋਂ ਚੱਲੇ ਸੀਗੇ, ਯਾਨੀ ਬਾਬਾ ਜੀ ਨੇ ਕਿਹਾ ਸੀ ਵੀ ਪਾਣੀ ਰਾਤ ਰਾਤ ਕਾਫੀ ਵੱਧ ਜਾਣਾ ਤੇ ਅਸੀਂ ਮਤਲਬ ਘਰੋਂ ਉੱਚੀ ਥਾਂ ਤੇ ਚੱਲੇ ਸੀਗੇ ਤੇ ਆਪਣੇ ਇੱਥੇ ਪਾਸ ਹੀ ਇੱਕ ਰਸਤੇ ਵਿੱਚ ਮੇਨ ਰਸਤਾ ਜਿਹੜਾ ਉੱਥੇ ਕਾਫੀ ਵੱਡਾ ਖੱਡਾ ਸੀ, ਜਿਹਦੇ ਬਾਰੇ ਮੈਨੂੰ ਨਹੀਂ ਸੀ ਪਤਾ ਸੀਗਾ, ਤੇ ਮੇਰਾ ਪੈਰ ਤਿਲਕਣ ਕਾਰਨ ਮੇਰਾ ਬੱਚਾ ਮੇਰੇ ਹੱਥੋਂ ਡਿੱਗ ਪਿਆ। ਤੇ ਮੇਰੇ ਹਸਬੰਡ ਜਦ ਤ- ਜਦੋਂ ਤੱਕ ਉਹਨਾਂ ਨੂੰ ਮਤਲਬ ਬੱਚੇ ਨੂੰ ਚੱਕਣਾ ਸੀ, ਉਹਦੇ ਵਿੱਚ ਕਾਫੀ ਥੋੜ੍ਹਾ ਬਹੁਤ ਪਾਣੀ ਮੂੰਹ 'ਚ ਚਲੇ ਗਿਆ ਸੀਗਾ। ਤੇ ਰਾਤ ਸਾਰੀ ਰਾਤ ਮੇਰਾ ਬੱਚਾ ਮਤਲਬ ਠੀਕ ਸੀਗਾ ਪਹਿਲਾਂ ਤਾਂ, ਤੜਕੇ ਮਤਲਬ ਹੁੰਦਿਆਂ ਸਾਰੇ ਉਹਨੇ ਯਾਨੀ ਕਿ ਉਹਨੇ ਨੇ ਦੁੱਧ ਨਹੀਂ ਪੀਤਾ ਸੀ ਨਾ, ਤਾਂ ਉੱਪਰ ਛਲ ਕਰ ਦਿੰਦਾ ਸੀ। ਅਸੀਂ ਫਿਰ ਹੌਸਪੀਟਲ ਲੈ ਕੇ ਗਏ ਤੇ ਯਾਨੀ ਕਿ ਉਹਨਾਂ ਨੇ ਮਤਲਬ ਥੋੜ੍ਹਾ ਬਹੁਤ ਇਲਾਜ ਉਹਨਾਂ ਨੇ ਆਪਦੀ ਕੋਸ਼ਿਸ਼ ਕੀਤੀ ਸੀਗੀ, ਪਰ ਸੁਬਾਹ ਹੁੰਦੇ ਸਾਰੇ ਮੇਰੇ ਬੱਚੇ ਯਾਨੀ ਕਿ ਡੈਥ ਹੋ ਗਈ ਸੀਗੀ ਉਹਦੀ।
ਬੱਚੇ ਦੀ ਉਮਰ ਕਿੰਨੀ ਸੀ?
ਗਿਆਰਾਂ ਮਹੀਨੇ।
ਗਿਆਰਾਂ ਮਹੀਨੇ ਦਾ ਸੀਗਾ।
ਹਾਂਜੀ।
ਉਹ ਜੇ ਉਹ ਬੱਚਾ ਵੀ ਚਲਾ ਗਿਆ, ਹਾਲੇ ਤੱਕ ਤੁਹਾਡਾ ਘਰ ਦੀ ਵੀ ਬੁਰੀ ਹਾਲਤ ਹੈ, ਇਹਦੇ ਵਾਸਤੇ ਕੀ ਕਹੋਗੇ ਤੁਸੀਂ?
ਇਹ ਹੈ ਕਿ ਚਲੋ ਜੋ ਸਾਡਾ ਤਾਂ ਜੋ ਜੋ ਗਿਆ ਉਹ ਵਾਪਸ ਨਹੀਂ ਆ ਸਕਦਾ, ਪਰ ਜੋ ਮੈਂ ਕਹਿੰਦੀ ਹਾਂ ਕਿ ਇਹਨਾਂ ਦਾ ਯਾਨੀ ਕਿ ਇੱਕ ਮਕਾਨ ਬਣ ਜਾਵੇ ਇਹਨਾਂ ਦਾ, ਕਿਉਂਕਿ ਇਹਨਾਂ ਦੇ ਵੀ ਛੋਟੇ ਛੋਟੇ ਬੱਚੇ ਆ, ਤੁਹਾਨੂੰ ਪਤਾ ਹੈ ਵੀ ਇਹੋ ਜਿਹੀ ਥਾਵਾਂ ਤੇ ਮਤਲਬ ਕੋਈ ਇੱਕ ਸਾਡੇ ਬਿਮਾਰੀ ਆਸ-ਪਾਸ ਕਾਫੀ ਫੈਲ ਰਹੀ ਆ। ਤੇ ਇਹ ਜੋ ਮੇਰੇ ਕਜ਼ਨ ਨੇ, ਯਾਨੀ ਕਿ ਮੇਰੇ ਵੀਰ ਏ, ਇਹਨਾਂ ਦਾ ਇੱਕ ਮਕਾਨ ਪਾ ਕੇ ਦਿੱਤਾ ਜਾਵੇ ਇਹਨਾਂ ਨੂੰ, ਤਾਂ ਕਿ ਆਪਦੇ ਬੱਚਿਆਂ ਨੂੰ ਲੈ ਕੇ ਬੈਠ ਸਕਣ ਇੱਥੇ ਆਪਦੇ ਘਰੇ।
ਨਾਮ ਕੀ ਤੁਹਾਡਾ?
ਇਹਨਾਂ ਜੀ ਅਰਜਨ ਸਿੰਘ।
ਤੁਹਾਡਾ ਕੀ ਨਾਮ ਹੈ?
ਸਰਬਜੀਤ ਕੌਰ।